ਹਾਂਜੀ ਵੀਰ, ਜਦੋਂ ਆਪਾਂ ਥ੍ਰੈਸ਼ਰ ਦੀ ਫਿਟਿੰਗ ਕਰਨੀ ਨਾ, ਤੇ ਪਹਿਲਾਂ ਜਿਹੜਾ ਇਹ ਆਪਣਾ ਪੁਲਾ ਪਾ ਕੇ ਇਹਦਾ ਜਿਹੜਾ ਆਪਣਾ ਚੈਕ ਨਟ ਏ, ਆਹ ਵਾਲਾ ਪੂਰਾ ਚੰਗੀ ਤਰ੍ਹਾਂ ਟਾਈਟ ਕਰ ਲੈਣਾ। ਉਸ ਤੋਂ ਬਾਅਦ ਫਿਰ ਆਪਾਂ ਥ੍ਰੈਸ਼ਰ ਦੀ ਫਿਟਿੰਗ ਕਰਨੀ। ਤੇ ਥ੍ਰੈਸ਼ਰ ਦੀ ਫਿਟਿੰਗ ਇਸ ਤਰ੍ਹਾਂ ਕਰਨੀ ਹੈ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਦੋਨੋਂ ਸਪਾਈਕਾਂ ਦੇ ਵਿੱਚ ਗੈਪ ਹੋਣਾ ਜ਼ਰੂਰੀ। ਜਿਵੇਂ ਆਹ ਚਾਬੀ ਪੈ ਰਹੀ, ਇਸ ਤਰ੍ਹਾਂ ਜਿਹੜਾ ਆਪਣਾ ਗੈਪ ਹੋਣਾ ਜ਼ਰੂਰੀ ਹਰ ਸਪੈਕ ਦੇ ਵਿੱਚੋਂ। ਤੇ ਇਹਦੇ ਨਾਲ ਹੁੰਦਾ ਕਿ ਜੇ ਗੈਪ ਨਹੀਂ ਹੁੰਦਾ, ਜਿਹੜੀਆਂ ਸਪੈਕਾਂ ਜੇਕਰ ਨਾਲ ਦੀਆਂ ਲੰਘਣਗੀਆਂ ਤੇ ਜਿਹੜਾ ਆਪਣੀ ਕੰਬਾਈਨ ਦੇ ਵਿੱਚੋਂ ਟੋਟੇ ਦੀ ਸ਼ਿਕਾਇਤ ਆਵੇਗੀ, ਆਪਣਾ ਜਿਹੜਾ ਝੋਨੇ ਦੇ ਵਿੱਚ ਟੋਟਾ ਆਵੇਗਾ। ਇਹ ਜਿਹੜਾ ਗੈਪ ਹੋਣਾ ਜ਼ਰੂਰੀ ਹੈ। ਤੇ ਇਹ ਆਪਾਂ ਥ੍ਰੈਸ਼ਰ ਦੀ ਚੈਕ ਨਟ ਟਾਈਟ ਕਰਕੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਫਿਰ ਕਾਟਰਾਂ ਤੇ ਜਿਹੜੇ ਆਪਣੇ ਆ ਇਹ ਨਟ ਸੈਟ ਟਾਈਟ ਕਰਨੇ ਨੇ, ਤੇ ਆਹ ਸੈਂਟਰ ਦੇ ਵਿੱਚ ਕਰਕੇ ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਵਿੱਚੋਂ ਇਹਨਾਂ ਦੀ ਚਾਬੀ ਲੰਘਦੀ ਕਰ ਦਿਓ ਹਰ ਇੱਕ ਸਪੈਕ ਦੇ ਵਿੱਚੋਂ। ਇਹਦੇ ਨਾਲ ਜੇ ਟੋਟੇ ਦੀ ਸਮੱਸਿਆ ਬਹੁਤ ਘੱਟ ਜਾਂਦੀ ਹੈ। ਕਈ ਵਾਰ ਟੋਟੇ ਦਾ ਕਾਰਨ ਇੱਥੇ ਵੀ ਹੁੰਦਾ, ਜਦੋਂ ਆਪਾਂ ਸਪੈਕ ਆਪਾਂ ਜਦੋਂ ਥ੍ਰੈਸ਼ ਸੈੱਟ ਕਰਦੇ ਹਾਂ ਤਾਂ ਜਦੋਂ ਜਦ ਨਾਲ ਦੀ ਲੰਘਦੇ ਨੇ, ਉਦੋਂ ਵੀ ਜਿਹੜੀ ਫਿਰ ਆਪਣੀ ਕੰਬਾਈਨ ਟੋਟਾ ਕਰਦੀ ਹੈ।